ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਦੀਵੇ ਹਰਿਆ।
ਸੰਗਤ ਵਾਹਿਗੁਰੂ ਜੀ, ਅਹ ਸਾਡੇ ਕੋਲ ਕਿਸੇ ਦਾ ਕੋਈ ਸਮਾਨ ਪੈ ਗਿਆ ਪੈ ਜਾ ਪੈ ਗਿਆ, ਅਗਰ ਸਾਡੇ ਕੋਲ ਕਿਸੇ ਦਾ ਸਮਾਨ ਹੈ ਜਿਹਦੇ ਤੇ ਸਾਡਾ ਕੋਈ ਹੱਕ ਨਹੀਂ, ਅਸੀਂ ਕਿਸੇ ਦਾ ਇੱਕ ਰੁਪਏ ਵੀ ਰੱਖ ਲੈਂਦੇ ਹਾਂ ਜਾਣੇ ਅਣਜਾਣੇ ਵਿੱਚ, ਹੈਨਾ, ਤਾਂ ਵਾਹਿਗੁਰੂ ਉਸ ਦਾ ਅਸਰ ਸਾਡੇ ਸਿਮਰਨ ਸੁਰਤੀ ਤੇ ਪੈਂਦਾ ਹੈ। ਆਹ ਪ੍ਰੈਕਟੀਕਲ ਜੋ ਕਰਾਇਆ ਨਾ ਮੈਨੂੰ ਗੁਰੂ ਸਾਹਿਬ ਨੇ, ਇਸ ਤੋਂ ਮੈਨੂੰ ਐਕਸਪੀਰੀਅੰਸ ਹੋਇਆ। ਵਾਹਿਗੁਰੂ, ਅੰਮ੍ਰਿਤ ਦੀ ਦਾਤ ਲੈਣ ਤੋਂ ਪਹਿਲੇ ਦੀ ਗੱਲ ਆ ਵਾਹਿਗੁਰੂ ਜੀ, ਜਦੋਂ ਮੈਂ ਅੰਮ੍ਰਿਤ ਨਹੀਂ ਸੀ ਛਕਿਆ ਉਦੋਂ ਸਾਰੀ ਮਨਮਤ ਕਰਦੀ ਸੀ। ਦੀਵਾਲੀ ਤੇ ਜਾਂ ਕਿਸੇ ਹੋਰ ਫੰਕਸ਼ਨ ਤੇ ਗਹਿਣੇ ਪਾਣਾ ਮੈਨੂੰ ਬੜਾ ਪਸੰਦ ਸੀ। ਐਵੇਂ ਹੀ ਤਿੰਨ ਚਾਰ ਸਾਲ ਪਹਿਲੇ ਮੇਰੀ ਸਿਸਟਰ ਇਨ ਲਾਅ ਨੇ ਇੱਕ ਗੋਲਡ ਦੀ ਚੈਨ ਉਹਨਾਂ ਦੀ ਟੁੱਟ ਗਈ ਤੇ ਉਹਨਾਂ ਨੇ ਦੀਵਾਲੀ ਤੇ ਪਾਣੀ ਸੀ ਤੇ ਮੈਨੂੰ ਕਹਿੰਦੇ ਤੇਰੇ ਕੋਲ ਕੋਈ ਚੇਨ ਹੈ ਤੇ ਮੈਨੂੰ ਦੇ ਆ, ਮੇਰੀ ਆਪਣੇ ਕੋਲ ਰੱਖ ਸੰਭਾਲ ਕੇ। ਮੈਂ ਉਹਨਾਂ ਨੂੰ ਆਪਣੀ ਇੱਕ ਚੇਨ ਦੇ ਦਿੱਤੀ ਅਤੇ ਉਹਨਾਂ ਦੀ ਆਪਣੀ ਜਵੈਲਰੀ ਨਾਲ ਸੰਭਾਲ ਕੇ ਰੱਖ ਲਈ। ਅੰਮ੍ਰਿਤ ਦੀ ਦਾਤ ਲੈਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਇੰਨੀ ਬਖਸ਼ਿਸ਼ ਕੀਤੀ ਕਿ ਗਹਿਣੇ ਪਾਉਣ ਦਾ ਸਾਰਾ ਸ਼ੌਕ ਹੀ ਖਤਮ ਕਰ ਦਿੱਤਾ ਤੇ ਮੇਰੇ ਗਹਿਣੇ ਕਿੱਥੇ ਪਏ ਆ ਮੈਂ ਕਦੀ ਤੱਕੇ ਵੀ ਨਹੀਂ ਅੰਮ੍ਰਿਤ ਛਕਣ ਤੋਂ ਬਾਅਦ। ਹੁਣ ਵਾਹਿਗੁਰੂ ਜੀ, ਕੁਝ ਦਿਨ ਪਹਿਲੇ ਹੀ ਮੇਰੇ ਸਿਸਟਰ ਇਨ ਲਾਅ ਨੇ ਮੇਰੇ ਸਿੰਘ ਕੋਲੋਂ ਆਪਣੀ ਉਹ ਚੇਨ ਵਾਪਸ ਮੰਗੀ। ਮੇਰੇ ਸਿੰਘ ਨੂੰ ਮੇਰੇ ਸਿੰਘ ਨੇ ਮੈਨੂੰ ਪੁੱਛਿਆ, ਕਹਿੰਦੇ ਕਿ ਤੇਰੇ ਕੋਲ ਇਹਨਾਂ ਦੀ ਕੋਈ ਚੇਨ ਪਈ ਆ? ਸੰਗਤ ਵਾਹਿਗੁਰੂ ਜੀ, ਮੈਂ ਸੱਚ ਕਹਿ ਰਹੀ ਹਾਂ, ਮੈਨੂੰ ਇੱਕਦਮ ਭੁੱਲ ਗਿਆ, ਇੱਕਦਮ ਮੈਨੂੰ ਬਿਲਕੁਲ ਨਹੀਂ ਸੀ ਯਾਦ ਕਿ ਮੇਰੇ ਕੋਲ ਕੀ ਆ ਅਤੇ ਮੈਂ ਬਿਨਾਂ ਚੈੱਕ ਕੀਤੇ ਕਹਿ ਦਿੱਤਾ ਮੇਰੇ ਕੋਲ ਨਹੀਂ ਆ, ਹੋ ਸਕਦਾ ਇਹ ਕਿੱਥੇ ਰੱਖ ਕੇ ਭੁੱਲ ਗਏ ਹੋਣੇ। ਵਾਹਿਗੁਰੂ, ਆ ਸੁਣ ਕੇ ਨਾ ਮੇਰੀ ਸਿਸਟਰ ਇਨ ਲਾਅ ਨੂੰ ਖਰਾਬ ਲੱਗਾ, ਉਹ ਬਹੁਤ ਗੁੱਸਾ ਹੋ ਗਏ। ਉਹਨਾਂ ਨੂੰ ਲੱਗਾ ਮੈਂ ਕਿੱਥੇ ਚੇਨੀ ਗਵਾਤੀ ਹੋਣੀ ਤੇ ਮੈਨੂੰ ਬਹੁਤ ਗਲਤ ਗਲਤ ਕਹਿਣ ਲੱਗੇ। ਥੋੜਾ ਵਿਵਾਦ ਵੱਧ ਗਿਆ ਵਾਹਿਗੁਰੂ ਸਾਡਾ, ਪਰ ਪਤਾ ਨਹੀਂ ਉਸ ਵੇਲੇ ਮੈਨੂੰ ਕੀ ਹੋ ਗਿਆ, ਮੈਂ ਵੀ ਬਹੁਤ ਗੁੱਸੇ ਵਿੱਚ ਆ ਗਈ ਤੇ ਮੈਂ ਵੀ ਅੱਗੋਂ ਬਹੁਤ ਬੋਲਿਆ। ਪਰ ਮੈਂ ਸੱਚ ਕਹਿ ਰਹੀ ਹਾਂ ਸੰਗਤ ਜੀ, ਮੈਨੂੰ ਬਿਲਕੁਲ ਨਹੀਂ ਸੀ ਯਾਦ ਉਸ ਟਾਈਮ, ਕੁਝ ਸੁਝਿਆ ਹੀ ਨਹੀਂ। ਸੰਗਤ ਵਾਹਿਗੁਰੂ ਜੀ, ਬਾਅਦ ਵਿੱਚ ਜਦੋਂ ਮਨ ਥੋੜਾ ਸ਼ਾਂਤ ਹੋਇਆ ਤੇ ਮੈਨੂੰ ਬਹੁਤ ਫੀਲ ਹੋਇਆ ਮੈਂ ਗਲਤ ਕੀਤਾ। ਮੇਰੀ ਜੀਵਾਤਮਾ ਬਹੁਤ ਦੁਖੀ ਹੋਈ, ਬੋਲੀ ਹੇ ਮੂਰਖ ਮਨ, ਅਚੇਤ ਮਨ, ਆ ਕਿਹੜੀ ਭੈੜੀ ਮੱਤ ਤੇ ਚੱਲ ਰਹੀ ਆ, ਗੁਰੂ ਸਾਹਿਬ ਦਾ ਪੁੱਤਰ ਹੋ ਕੇ ਐਵੇਂ ਦਾ ਬਿਹੇਵ ਕਰਦਾ, ਤੂੰ ਗੁਰੂ ਸਾਹਿਬ ਦੀ ਸਿੱਖਿਆ ਭੁੱਲ ਗਈ, ਤੈਨੂੰ ਉਹਨਾਂ ਵਿੱਚ ਵਾਹਿਗੁਰੂ ਦੇਖਣਾ ਨਹੀਂ ਆਇਆ। ਮੈਨੂੰ ਕੁਛ ਨਹੀਂ ਸੀ ਸਮਝ ਰਿਹਾ, ਮੈਂ ਮੇਰਾ ਦਿਮਾਗ ਇੱਕਦਮ ਸੁੰਨ ਹੋ ਗਿਆ ਸੀ ਵਾਹਿਗੁਰੂ। ਉਸ ਦਿਨ ਬਹੁਤ ਡਿਸਟਰਬ ਰਹੀ, ਮੇਰਾ ਸਿਮਰਨ ਠੀਕ ਤਰ੍ਹਾਂ ਨਹੀਂ ਹੋਇਆ, ਸੁਰਤੀ ਨਹੀਂ ਲੱਗੀ ਵਾਹਿਗੁਰੂ।
ਮਨ ਨਹੀਂ ਸੀ ਟਿਕ ਰਿਹਾ, ਬਾਰ-ਬਾਰ ਉਹੀਓ ਮਨ ਵਿੱਚ ਆ ਰਿਹਾ ਸੀ, ਸਮਝ ਨਹੀਂ ਸੀ ਲੱਗ ਰਿਹਾ ਕੁਛ ਵੀ। ਗੁਰੂ ਸਾਹਿਬ ਨੇ ਜੋੜਿਆਂ ਵਿੱਚ ਅਰਦਾਸ ਕਰਵਾਈ। ਗੁਰੂ ਸਾਹਿਬ ਅੱਗੇ ਉਹਨਾਂ ਨਾਲ ਗੱਲ ਕੀਤੀ, ਕਿਹਾ ਗੁਰੂ ਸਾਹਿਬ ਜੀ ਤੁਸੀਂ ਕਹਿੰਦੇ ਹੋ ਨਾ ਫਰੀਦਾ ਜੋ ਤੇ ਮਾਰਨ ਮੁੱਕੀਆਂ ਤਿਨਾਂ ਨਾ ਮਾਰਨ, ਆਪਣੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਮੈਂ ਉਹ ਸਿੱਖਿਆ ਫੋਲੋ ਨਹੀਂ ਕੀਤੀ ਗੁਰੂ ਸਾਹਿਬ ਜੀ, ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਵਧੀਕੀ ਨੂੰ ਨਹੀਂ ਜਰਿਆ, ਉਹਨਾਂ ਵਿੱਚ ਤੁਹਾਨੂੰ ਨਹੀਂ ਦੇਖਿਆ, ਮੈਨੂੰ ਮਾਫ ਕਰੋ, ਮੈਨੂੰ ਦੱਸੋ ਮੈਂ ਕੀ ਕਰਾਂ। ਮੈਂ ਆਪਣੀ ਭੈੜੀ ਮੱਤ ਉੱਤੇ ਚੱਲ ਕੇ ਆ ਗਲਤੀ ਕਰ ਲਈ ਗੁਰੂ ਸਾਹਿਬ ਜੀ। ਗੁਰੂ ਸਾਹਿਬ ਜੀ ਮੈਨੂੰ ਸੱਚੀ ਯਾਦ ਨਹੀਂ ਕਿ ਕਿਸੇ ਦਾ ਕੀਮਤੀ ਸਮਾਨ ਮੇਰੇ ਕੋਲ ਪਿਆ। ਮੈਨੂੰ ਹੁਣ ਕੋਈ ਗਹਿਣੇ ਦਾ ਸ਼ੌਂਕ ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ ਗੁਰੂ ਸਾਹਿਬ ਜੀ, ਮੇਰੇ ਲਈ ਸਿਰਫ ਤੁਹਾਡਾ ਨਾਮ ਹੀ ਬਹੁਤ ਕੀਮਤੀ ਆ। ਜੋ ਚਾਰ ਹੀਰਿਆਂ ਦਾ ਹਾਰ ਤੁਸੀਂ ਮੈਨੂੰ ਬਖਸ਼ਿਆ ਹੈ, ਸੰਗਤ, ਸਿਮਰਨ, ਗੁਰਬਾਣੀ ਵਿਚਾਰ ਅਤੇ ਚਰਨ ਧੂੜ, ਇਹਨਾਂ ਨੂੰ ਛੱਡ ਕੇ ਹੋਰ ਕੁਛ ਨਹੀਂ ਚਾਹੀਦਾ ਗੁਰੂ ਸਾਹਿਬ ਜੀ। ਸੱਚੀ ਮੈਂ ਨਲਾਇਕ ਹਾਂ, ਔਗੁਣਾਂ ਨਾਲ ਭਰੀ ਹੋਈ, ਮੈਨੂੰ ਮਾਫ ਕਰ ਦਿਓ ਗੁਰੂ ਸਾਹਿਬ ਜੀ। ਜੇ ਮੇਰੇ ਕੋਲੋਂ ਉਹ ਘੁੰਮ ਗਈ ਆ ਤੇ ਮੇਰੇ ਸਹੁਰੇ ਘਰ ਵਿੱਚ ਮੇਰੀ ਬਹੁਤ ਬੇਇੱਜ਼ਤੀ ਹੋਣੀ। ਸੱਚੀ ਗੁਰੂ ਸਾਹਿਬ ਜੀ ਮੈਨੂੰ ਨਹੀਂ ਚੇਤਾ ਕੁਛ ਵੀ ਨਹੀਂ। ਵਾਹਿਗੁਰੂ ਮੈਨੂੰ ਅੰਦਰੋਂ ਆਵਾਜ਼ ਆਈ, ਆਪਣੀ ਸਾਰੀ ਜੁਐਲਰੀ ਇੱਕ ਵਾਰੀ ਖੋਲ ਕੇ ਚੈੱਕ ਕਰ, ਉਸ ਵਿੱਚ ਚੈੱਕ ਕਰ ਇੱਕ ਵਾਰੀ। ਫਿਰ ਮੈਂ ਆਪਣੀ ਸਾਰੀ ਜੁਐਲਰੀ ਚੈੱਕ ਕੀਤੀ, ਮੇਰੇ ਸਾਰੇ ਗਹਿਣੇ ਅਸੀਂ ਲਿਸਟ ਬਣਾ ਕੇ ਰੱਖੇ ਸਨ ਬਾਕਸ ਵਿੱਚ ਕਿ ਕਿਹਦੇ ਵਿੱਚ ਕੀ ਰੱਖਿਆ ਹੈ ਨਾ, ਤਾਂ ਕਿ ਲੱਭਣ ਵਿੱਚ ਪ੍ਰੋਬਲਮ ਨਾ ਹੋਵੇ। ਮੈਂ ਇੱਕ ਬਾਕਸ ਚੈੱਕ ਕੀਤਾ, ਫਿਰ ਉਹਨਾਂ ਦੀ ਚੇਨ ਮੈਨੂੰ ਇੱਕ ਪਾਊਚ ਵਿੱਚ ਮਿਲੀ। ਵਾਹਿਗੁਰੂ ਮੈਂ ਸੋਚਿਆ ਹੁਣ ਮੈਨੂੰ ਬਹੁਤ ਡਾਂਟ ਪੈਣੀ ਕਿ ਪਹਿਲੇ ਤੂੰ ਨਾ ਕੀਤੀ, ਹੁਣ ਕਿੱਥੋਂ ਤੈਨੂੰ ਮਿਲ ਗਈ। ਮੈਂ ਸ਼ੁਕਰ ਕੀਤਾ, ਸ਼ੁਕਰ ਹੈ ਗੁਰੂ ਸਾਹਿਬ ਜੀ ਤੁਹਾਡਾ ਕੋਟਾਨ ਕੋਟ ਸ਼ੁਕਰ ਹੈ। ਅਤੇ ਮੈਂ ਆਪਣੇ ਸਿੰਘ ਨੂੰ ਦੱਸਿਆ, ਉਹ ਕਹਿੰਦੇ ਠੀਕ ਆ, ਬੁਲਾਉਂਦੇ ਉਸਨੂੰ ਤੇ ਤੂੰ ਆਪਣੀ ਸਾਰੀ ਜੁਐਲਰੀ ਨਾ ਬਾਹਰ ਰੱਖ, ਉਹ ਆਪੇ ਆ ਕੇ ਚੈੱਕ ਕਰ ਲਏਗੀ। ਸੰਗਤ ਵਾਹਿਗੁਰੂ ਜੀ ਮੈਂ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਪਾਊਚ ਵਿੱਚੋਂ ਕੱਢ ਕੇ ਦੇ ਦਿੱਤੀ ਅਤੇ ਮਾਫੀ ਮੰਗੀ ਉਹਨਾਂ ਕੋਲੋਂ ਕਿ ਮੈਨੂੰ ਪਹਿਲੇ ਹੀ ਚੈੱਕ ਕਰਨਾ ਚਾਹੀਦਾ ਸੀ, ਮੈਨੂੰ ਮਾਫ ਕਰਿਓ, ਮੈਂ ਬਹੁਤ ਗਲਤ ਬੋਲਿਆ ਆਪ ਜੀ ਨੂੰ। ਬਹੁਤ ਸ਼ੁਕਰ ਹੈ ਗੁਰੂ ਸਾਹਿਬ ਜੀ ਆਪ ਵਰਤੇ, ਮੈਨੂੰ ਸਮਝ ਲੱਗ ਗਈ ਕਿ ਆ ਸਾਰਾ ਭਾਣਾ ਉਹਨਾਂ ਦੇ ਹੁਕਮ ਵਿੱਚ ਹੋਇਆ ਹੈ, ਕਿ ਉਹ ਮੈਨੂੰ ਸਮਝਾਉਣਾ ਚਾਹੁੰਦੇ ਸਨ ਕਿ ਪੁੱਤਰ ਜਿਹੜੀ ਚੀਜ਼ ਤੇਰੀ ਨਹੀਂ ਨਾ ਉਸ ਉਸ ਨੂੰ ਦੇ ਦੇਣੀ ਚਾਹੀਦੀ ਹੈ। ਸੰਗਤ ਵਾਹਿਗੁਰੂ ਜੀ ਇਸ ਪ੍ਰੈਕਟੀਕਲ ਤੋਂ ਗੁਰੂ ਸਾਹਿਬ ਜੀ ਨੇ ਸਮਝਾਇਆ ਕਿ ਅਸੀਂ ਕਿਸੇ ਦਾ ਇੱਕ ਰੁਪਿਆ ਵੀ ਨਹੀਂ ਆਪਣੇ ਕੋਲ ਰੱਖਣਾ, ਜਾਣੇ ਅਣਜਾਣੇ ਵਿੱਚ ਵੀ ਨਹੀਂ ਰੱਖਣਾ। ਆਪਣੇ ਸੁਰਤੀ ਤੇ ਬਹੁਤ ਇਫੈਕਟ ਪੈਂਦਾ ਅਤੇ ਸਿਮਰਨ ਘਟ ਜਾਂਦਾ, ਫਿਰ ਮਾਇਆ ਅਤੇ ਵਿਕਾਰ ਫਸਾਉਣਗੇ, ਸਾਡਾ ਨਾਮ ਧਨ ਲੁੱਟ ਲੈਣਗੇ। ਦੇਖੋ ਮੈਨੂੰ ਭੁੱਲ ਗਿਆ, ਭੁੱਲ ਭੁੱਲ ਗਿਆ, ਬਿਲਕੁਲ ਯਾਦ ਨਹੀਂ ਸੀ ਕਿ ਉਹ ਮੇਰੇ ਕੋਲ ਪਈ ਸੀ, ਉਹਨਾਂ ਨੇ ਮੈਨੂੰ ਆਪ ਦਿੱਤੀ ਅਤੇ ਮੈਂ ਆਪ ਉਸਨੂੰ ਆਪਣੇ ਗਹਿਣਿਆਂ ਨਾਲ ਸੰਭਾਲਿਆ। ਗੁਰੂ ਸਾਹਿਬ ਜੀ ਮੈਨੂੰ ਸਮਝ ਮੈਨੂੰ ਗੁਰੂ ਸਾਹਿਬ ਜੀ ਸਮਝਾਉਣਾ ਸੀ, ਤਾਂ ਕਰਕੇ ਮੈਨੂੰ ਵਿਸਰ ਗਿਆ, ਮੈਨੂੰ ਬਾਅਦ ਵਿੱਚ ਸਮਝ ਲੱਗੀ। ਵਾਹਿਗੁਰੂ ਸਾਰੀ ਸੰਗਤ ਦੇ ਚਰਨਾਂ ਵਿੱਚ ਸੀਸ ਰੱਖ ਕੇ ਆਪ ਜੀ ਦੇ ਜੋੜਿਆਂ 'ਚ ਸੀਸ ਰੱਖ ਕੇ ਮੇਰੀ ਅਰਦਾਸ ਬੇਨਤੀ ਹੈ ਵਾਹਿਗੁਰੂ ਜੀ, ਮੇਰੀ ਅਰਦਾਸ ਕਰ ਦੋ ਗੁਰੂ ਸਾਹਿਬ ਜੀ, ਮੇਰੀਆਂ ਭੁੱਲਾਂ ਬਖਸ਼ ਦੇਣ, ਮੇਰੀ ਭੈੜੀ ਮੱਤ ਦੂਰ ਕਰਨ, ਆਪਣੇ ਗੁਣ ਬਖਸ਼ਣ ਅਤੇ ਸਭ ਵਿੱਚ ਵਾਹਿਗੁਰੂ ਦੇਖਣਾ ਆ ਜਾਏ। ਵਾਹਿਗੁਰੂ ਚੁਰਾਸੀ ਲੱਖ ਜੂਨਾਂ ਵਿੱਚ ਵੀ ਵਾਹਿਗੁਰੂ ਦੇਖਣਾ ਆ ਜਾਏ। ਸੰਗਤ ਵਾਹਿਗੁਰੂ ਜੀ, ਗੁਰੂ ਸਾਹਿਬ ਜੀ ਕੋਲੋਂ ਮੈਨੂੰ ਭਗਤੀ ਲੈ ਦਿਓ, ਸਿਰਫ ਭਗਤੀ ਲੈ ਦਿਓ। ਮੈਨੂੰ ਸਵਾਸ ਸਵਾਸ ਦੀ ਬੰਦਗੀ ਬਖਸ਼ੋ ਗੁਰੂ ਸਾਹਿਬ ਜੀ। ਮਨ ਅਤੇ ਸਰੀਰ ਨੂੰ ਟਿਕਾ ਕੇ ਬਿਠਾਉਣ, ਸੁਰਤੀ ਲਵਾਉਣ, ਗੁਰਬਾਣੀ ਵਰਗਾ ਜੀਵਨ ਬਣਾਉਣ, ਆਪਣੇ ਵਰਗਾ ਸੁਭਾਅ ਬਣਾਉਣ। ਇਹ ਸਾਰੀਆਂ ਚੀਜ਼ਾਂ ਬੜੀ ਅਨਮੋਲ ਹਨ ਵਾਹਿਗੁਰੂ। ਕੁਝ ਜ਼ਿਆਦਾ ਵੱਧ ਘੱਟ ਬੋਲ ਦਿੱਤਾ ਤੇ ਸੰਗਤ ਵਾਹਿਗੁਰੂ ਜੀ ਮੈਨੂੰ ਮਾਫ ਕਰਨਾ, ਮੈਂ ਜ਼ਿਆਦਾ ਸਮਾਂ ਲੈ ਲਿਆ। ਆ ਪ੍ਰੈਕਟੀਕਲ ਸੰਗਤ ਨਾਲ ਸ਼ੇਅਰ ਕਰਨਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।